ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਜਾਣਾਂਗੇ, ਭਾਗ ਅਠਾਰਾਂ। ਗੁਰੂ ਜੀ ਨੇ ਸ਼ਿਕਾਰ ਨੂੰ ਜਾਣਾ। ਅਗਲੇ ਦਿਨ
ਗੁਰੂ ਜੀ ਨੇ ਸਵਖਤੇ ਹੀ ਸ਼ਿਕਾਰ ਜਾਣ ਦੀ ਤਿਆਰੀ ਕਰ ਦਿੱਤੀ। ਸਭ ਸੂਰਮੇ ਨਾਲ ਲੈ ਲਿੱਤੇ। ਸ਼ਹਿਰੋਂ ਨਿਕਲ ਕੇ ਲਾਹੌਰ ਦੇ ਰਸਤੇ ਨੂੰ ਹੋ ਗਏ। ਤਿੰਨ ਕੋਹ ਦੇ ਕਰੀਬ ਨਿਕਲ ਗਏ। ਇੱਧਰ ਉੱਧਰ ਸ਼ਿਕਾਰ ਖੇਡਦੇ ਹੋਇਆਂ ਨੂੰ ਦੁਪਹਿਰ ਆ ਗਈ। ਇੱਕ ਜਗ੍ਹਾ ਦਰੱਖਤਾਂ ਦਾ ਝੁੰਡ ਦੇਖ ਕੇ ਆਰਾਮ ਕਰਨ ਲਈ ਬੈਠ ਗਏ। ਸੂਰਮਿਆਂ ਨੇ ਆਪੋ ਆਪਣੇ ਘੋੜੇ ਦਰੱਖਤਾਂ ਨਾਲ ਬੰਨ੍ਹ ਕੇ ਗੁਰੂ ਜੀ ਦੇ ਸਾਹਮਣੇ ਦੀਵਾਨ ਸਜਾ ਦਿੱਤਾ। ਪਾਤਸ਼ਾਹ ਸ਼ਾਹਜਹਾਨ ਨੇ ਸ਼ਿਕਾਰ ਨੂੰ ਨਿਕਲਣਾ। ਪਾਤਸ਼ਾਹ ਸ਼ਾਹਜਹਾਨ ਦੇ ਪਾਸ ਵਲਾਇਤ ਵਾਲੇ ਵੱਲੋਂ ਇੱਕ ਬਾਜ਼ ਤੋਹਫ਼ੇ ਵਿੱਚ ਆਇਆ, ਜੋ ਚਿੱਟਾ ਸਫੇਦ ਰੰਗ ਦਾ ਸੀ, ਜਿਸ ਨੂੰ ਦੇਖ ਕੇ ਪਾਤਸ਼ਾਹ ਬੜਾ ਖੁਸ਼ ਹੋਇਆ। ਦੋ ਚਾਰ ਵੇਰ ਉਸ ਨੂੰ ਸ਼ਿਕਾਰ ਦੇ ਮਗਰ ਵੀ ਛੱਡਿਆ, ਜੋ ਫੌਰਨ ਝਪਟ ਕਰਦਾ ਦੇਖ ਕੇ ਪਾਤਸ਼ਾਹ ਦੇ ਮਨ ਨੂੰ ਹੋਰ ਵੀ ਚੰਗਾ ਲੱਗਾ। ਜਦ ਪਾਤਸ਼ਾਹ ਨੇ ਲਾਮ ਲਸ਼ਕਰ ਬਹੁਤ ਸਾਰਾ ਲੈ ਕੇ ਲੰਮੀ ਤਾਈਂ ਕੀਤੀ। ਲਾਹੌਰੋਂ ਚੱਲ ਕੇ ਸ਼ਿਕਾਰ ਖੇਡਦਾ ਖੇਡਦਾ ਪਾਤਸ਼ਾਹ ਅੰਮ੍ਰਿਤਸਰ ਤੋਂ ਪੰਜ ਛੇ ਕੋਹ ਪਰੇ ਤੱਕ ਆ ਗਿਆ। ਦੁਪਹਿਰ ਹੋਣ ਤੇ ਇੱਕ ਰੁੱਖ ਹੇਠ ਡੇਰਾ ਕਰ ਦਿੱਤਾ। ਜਦ ਦੁਪਹਿਰ ਢਲੀ ਤਾਂ ਪਾਤਸ਼ਾਹ ਨੇ ਲਾਹੌਰ ਨੂੰ ਰੁੱਖ ਕੀਤਾ। ਰਸਤੇ ਵਿੱਚ ਤੁਰਦੇ ਹੋਏ ਨੇ ਫਿਰ ਬਾਜ਼ ਜਾਨਵਰ ਤੇ ਛੱਡਿਆ। ਉਹ ਬਾਜ਼ ਜਿਉਂ ਉੱਡਿਆ, ਮੁੜਿਆ ਹੀ ਨਾ। ਪਾਤਸ਼ਾਹ ਨੇ ਕਈ ਉਮਰਾਵ ਮਗਰ ਲੱਭ ਕੇ ਲਿਆਉਣ ਵਾਸਤੇ ਭੇਜੇ। ਆਪ ਪਾਤਸ਼ਾਹ ਲਾਹੌਰ ਪਹੁੰਚ ਗਿਆ। ਗੁਰੂ ਜੀ ਨੇ ਬਾਜ਼ ਪਕੜਨਾ ਤੇ ਉਮਰਾਵਾਂ ਨੇ ਗੁਰੂ ਜੀ ਨੂੰ ਧਮਕੀਆਂ ਦੇਣੀਆਂ। ਜਿੱਥੇ ਗੁਰੂ ਜੀ ਬੈਠੇ ਸਨ, ਉਸ ਪਿੱਪਲ ਦੇ ਉੱਪਰ ਬਾਜ਼ ਆਣ ਬੈਠਾ। ਗੁਰੂ ਜੀ ਨੇ ਦੇਖ ਕੇ ਆਪਣਾ ਬਾਜ਼ ਛੱਡਿਆ। ਉਹ ਬਾਜ਼ ਉਸ ਨੂੰ ਨਾਲ ਲੈ ਕੇ ਹੇਠਾਂ ਉਤਰ ਆਇਆ। ਭਾਈ ਬਿਧੀ ਚੰਦ ਜੀ ਨੇ ਦੋਨੋਂ ਬਾਜ਼ ਗੁਰੂ ਜੀ ਪਾਸ ਲੈ ਆਂਦੇ। ਗੁਰੂ ਜੀ ਬੋਲੇ, ਪਾਤਸ਼ਾਹ ਨੇ ਸਾਡਾ ਘੋੜਾ ਸਿੱਖ ਪਾਸੋਂ ਜਬਰਨ ਖੋਹ ਲਿਆ ਸੀ। ਸਾਨੂੰ ਕਰਤਾਰ ਨੇ ਪਾਤਸ਼ਾਹ ਦਾ ਬਾਜ਼ ਆਪੇ ਹੀ ਭੇਜ ਦਿੱਤਾ ਹੈ। ਜੇਕਰ ਮਿੰਨਤ ਨਾਲ ਲੈ ਜਾਵਣ ਤਾਂ ਦੇ ਦਿਆਂਗੇ। ਅਜਿਹੀਆਂ ਗੱਲਾਂ ਹੋ ਹੀ ਰਹੀਆਂ ਸਨ ਜਾਂ ਘੋੜੇ ਚੜ੍ਹੇ ਉਮਰਾਵ ਆ ਗਏ। ਉਹਨਾਂ ਨੇ ਆਖਿਆ, ਇਹ ਬਾਜ਼ ਪਾਤਸ਼ਾਹ ਦਾ ਹੈ, ਉੱਡ ਕੇ ਆ ਗਿਆ ਹੈ, ਸਾਡੇ ਹਵਾਲੇ ਕਰੋ। ਗੁਰੂ ਜੀ ਬੋਲੇ, ਅਸੀਂ ਲੈਣ ਤਾਂ ਨਹੀਂ ਗਏ, ਆਪੇ ਚੱਲਿਆ ਆਇਆ ਹੈ। ਇੱਕ ਉਮਰਾਵ ਸੁਭਾਅ ਦਾ ਕੌੜਾ ਸੀ। ਉਹ ਬੋਲਿਆ, ਪਤਾ ਜੇ ਕਿਸ ਦਾ ਬਾਜ਼ ਹੈ? ਜਿਸ ਪਾਤਸ਼ਾਹ ਦੀ ਹਕੂਮਤ ਦਾ ਝੰਡਾ ਹਿਮਾਲੇ ਦੀਆਂ ਕੰਧਾਂ ਤੱਕ ਝੂਲ ਰਿਹਾ ਹੈ, ਬਾਜ਼ ਨਾ ਦੇਣ ਨਾਲ ਕਿਧਰੇ ਟਿਕਣਾ ਨਹੀਂ ਮਿਲੇਗਾ। ਇਹ ਸੁਣ ਕੇ ਬਿਧੀ ਚੰਦ ਜੀ ਨੂੰ ਗੁੱਸਾ ਆ ਗਿਆ। ਬਿਧੀ ਚੰਦ ਜੀ ਨੇ ਕਿਹਾ, ਇਸ ਡਰਾਵੇ ਨਾਲ ਅਸੀਂ ਦੇਣ ਨੂੰ ਤਿਆਰ ਨਹੀਂ। ਚੁੱਪ ਕੀਤੇ ਆਪਣਾ ਮੂੰਹ ਲਈ ਮੁੜ ਜਾਓ, ਨਹੀਂ ਇੱਜ਼ਤ ਗਵਾ ਕੇ ਜਾਓਗੇ। ਜਾਓ, ਪਾਤਸ਼ਾਹ ਨੂੰ ਜੋ ਮਰਜ਼ੀ ਹੈ ਸਿਖਾਓ, ਹਾਂ।
ਜੇਕਰ ਪਾਤਸ਼ਾਹ ਸਾਥੋਂ ਨਰਮੀ ਨਾਲ ਲੈਣਾ ਚਾਹਵੇ ਤਾਂ ਇੱਕ ਆਦਮੀ ਭੇਜ ਕੇ ਮੰਗਵਾ ਲਵੇ। ਉਮਰਾਵਾਂ ਨੇ ਜੋਸ਼ ਵਿੱਚ ਆ ਕੇ ਜਾਣਾ ਤੇ ਪਾਤਸ਼ਾਹ ਨੂੰ ਚੁੱਕ ਕੇ ਫੌਜ ਲਿਆਉਣੀ। ਉਮਰਾਵ ਗੁੱਸੇ ਵਿੱਚ ਭਰੇ ਹੋਏ ਬੁੜ-ਬੁੜ ਕਰਦੇ ਚਲੇ ਗਏ। ਇੱਕ ਰਾਤ ਰਾਹ ਵਿੱਚ ਕੱਟ ਕੇ ਲਾਹੌਰ ਪਹੁੰਚੇ। ਅਗਲੇ ਦਿਨ ਕਚਹਿਰੀ ਪਹੁੰਚ ਕੇ ਪਾਤਸ਼ਾਹ ਨੂੰ ਸਲਾਮ ਕੀਤੀ ਅਰ ਆਖਿਆ ਕਿ ਹਜ਼ੂਰ, ਬਹੁਤ ਕੰਮ ਵਿਗੜ ਗਿਆ ਹੈ। ਬਾਜ਼ ਹਿੰਦੂਆਂ ਦੇ ਗੁਰੂ ਨੇ ਪਕੜ ਲਿਆ ਹੋਇਆ ਹੈ। ਅਸੀਂ ਮੰਗਿਆ ਤਾਂ ਉਸ ਨੇ ਕਿਹਾ ਕਿ ਅਸੀਂ ਨਹੀਂ ਦੇ ਸਕਦੇ, ਪਾਤਸ਼ਾਹ ਵਿੱਚ ਹਿੰਮਤ ਹੈ ਤਾਂ ਲੈ ਲਵੇ। ਜੇ ਅਸਾਂ ਅੱਗੋਂ ਨਰਮ ਹੋ ਕੇ ਅਰਜ਼ਾਂ ਕੀਤੀਆਂ ਤਾਂ ਉਹ ਸਗੋਂ ਆਕੜ ਕੇ ਬੋਲੇ ਤੇ ਆਪਣਿਆਂ ਮੁਰੀਦਾਂ ਨੂੰ ਕਿਹਾ, ਇਹਨਾਂ ਨੂੰ ਧੱਕੇ ਮਾਰ ਕੇ ਕੱਢ ਦਿਓ। ਅਸੀਂ ਆਪ ਦੇ ਹੁਕਮ ਤੋਂ ਸਿਵਾ ਕਿਸ ਤਰ੍ਹਾਂ ਲੜਦੇ? ਦੂਸਰਾ ਇਸ ਵਕਤ ਉਸ ਦੇ ਨਾਲ ਪੰਜ ਸੌ ਤੋਂ ਉੱਪਰ ਹਥਿਆਰਬੰਦ ਸੂਰਮਾ ਸੀ। ਉਹ ਤਾਂ ਇੱਕ ਰਜਵਾੜਾ ਬਣ ਗਿਆ ਹੈ। ਆਪ ਦੇ ਬਾਪ ਜੀ ਨੂੰ ਜਦ ਚੰਦੂ ਦੀਵਾਨ ਨੇ ਸਹੀ ਗੱਲ ਦੱਸੀ ਸੀ ਕਿ ਹਿੰਦੂਆਂ ਦੇ ਪੀਰ ਨੇ ਆਪਣੀ ਗੱਦੀ ਦਾ ਅਸੂਲ ਛੱਡ ਕੇ ਸ਼ਾਹੀ ਅਸੂਲ ਪਕੜ ਲਿਆ ਹੈ, ਤਾਂ ਪਾਤਸ਼ਾਹ ਸਲਾਮਤ ਨੇ ਦਿੱਲੀ ਸਦਵਾ ਲਿੱਤਾ ਸੀ। ਦੋ ਕੁ ਮਹੀਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਨਜ਼ਰਬੰਦ ਵੀ ਕਰ ਦਿੱਤਾ। ਫੇਰ ਖ਼ਬਰ ਨਹੀਂ ਕੀ ਉਸਨੇ ਜਾਦੂ ਪਾਇਆ, ਪਾਤਸ਼ਾਹ ਉਹਨਾਂ ਦਾ ਮੁਤੀਆ ਹੋ ਗਿਆ ਤੇ ਖ਼ੈਰ ਖ਼ਵਾਹ ਚੰਦੂ ਦੀਵਾਨ ਨੂੰ ਸਗੋਂ ਉਸਦੇ ਹਵਾਲੇ ਕਰ ਦਿੱਤਾ। ਕਿਉਂਕਿ ਚੰਦੂ ਦੀਵਾਨ ਦੇ ਘਰ ਜਾ ਕੇ ਇਹਨਾਂ ਦਾ ਪਿਤਾ ਹੈਜ਼ੇ ਦੀ ਬਿਮਾਰੀ ਨਾਲ ਗੁਜ਼ਰ ਗਿਆ। ਇਹਨਾਂ ਜੁੱਕ ਬਣਾਇਆ ਕਿ ਚੰਦੂ ਦੀਵਾਨ ਨੇ ਜਾਣ ਕੇ ਮਾਰਿਆ ਹੈ। ਉਸ ਨਿਰਦੋਸ਼ ਚੰਦੂ ਮੱਲ ਨੂੰ ਇਹਨਾਂ ਦੇ ਮੁਰੀਦਾਂ ਨੇ ਬੁਰੀ ਤਰ੍ਹਾਂ ਬੇਰਹਿਮੀ ਨਾਲ ਦੁੱਖ ਦੇ ਕੇ ਮਾਰਿਆ। ਪਰ ਆਪ ਦਾ ਬਾਪ ਇਹਨਾਂ ਦੇ ਤੇ ਨਜ਼ਰ ਰੱਖਦਾ ਸੀ ਤੇ ਲਾਹੌਰ ਆਪਣੇ ਨਾਲ ਹੀ ਲਿਆਂਦਾ ਸੀ। ਸੋ ਜਦ ਪਾਤਸ਼ਾਹ ਜੀ ਕਸ਼ਮੀਰ ਜਾਣ ਲੱਗੇ ਤਾਂ ਇੱਕ ਸੈਨਤ ਨਾਲ ਆਪ ਨੂੰ ਕਹਿ ਗਏ ਸੀ ਕਿ ਇਹਨਾਂ ਦਾ ਖਿਆਲ ਰੱਖਣਾ। ਸੋ ਆਪ ਨੇ ਖਿਆਲ ਨਹੀਂ ਕੀਤਾ। ਆਪ ਨਰਮ ਦਿਲ ਦੇ ਦਿਲ ਹੀ ਰਹੇ। ਫਿਰ ਇੱਥੇ ਜਾਂਦੇ ਹੋਏ ਕਾਜ਼ੀ ਦੀ ਲੜਕੀ ਕੱਢ ਕੇ ਲੈ ਗਏ, ਤੁਸਾਂ ਫੇਰ ਵੀ ਰਹਿਮ ਰੱਖਿਆ। ਹੁਣ ਤੁਹਾਡੇ ਮੁਕਾਬਲੇ ਖੜ੍ਹੇ ਹੋ ਗਏ ਹਨ। ਅਜੇ ਤਾਂ ਕੋਈ ਕਿਲ੍ਹਾ ਕੋਟ ਤੇ ਦਾਰੂ ਸਿੱਕਾ ਜਮ੍ਹਾਂ ਨਹੀਂ ਤਾਂ ਆਪ ਦੀ ਪਰਵਾਹ ਨਹੀਂ ਕੀਤੀ। ਜੇ ਕੋਈ ਕਿਲ੍ਹਾ ਬਣਾ ਲਿੱਤਾ, ਦਾਰੂ ਸਿੱਕਾ ਜਮ੍ਹਾਂ ਕਰ ਲਿਆ ਤਾਂ ਮੁਲਕ ਦਬਾ ਲਵੇਗਾ। ਪਾਤਸ਼ਾਹ ਨੇ ਗੁੱਸੇ ਵਿੱਚ ਭਰ ਕੇ ਫੌਜ ਭੇਜਣੀ। ਪਾਤਸ਼ਾਹ ਸ਼ਾਹਜਹਾਂ ਨੂੰ ਗੁੱਸਾ ਆ ਗਿਆ, ਕਹਿਣ ਲੱਗਾ, ਠੀਕ ਹੈ, ਕਾਜ਼ੀ ਵਿਚਾਰਾ ਠੀਕ ਰੋਂਦਾ ਸੀ, ਨਾਲੇ ਉਸਦਾ ਘੋੜਾ ਮੁੱਲ ਦੇ ਬਹਾਨੇ ਲੈ ਲਿੱਤਾ ਤੇ ਪੈਸੇ ਨਹੀਂ ਦਿੱਤੇ। ਲੱਖ ਰੁਪਏ ਦਾ ਘੋੜਾ ਸੀ, ਮੈਨੂੰ ਵੀ ਚੇਤਾ ਨਹੀਂ ਆਇਆ। ਘੋੜੇ ਦੀ ਮੁੜ ਕੇ ਕਿਸੇ ਨੇ ਗੱਲ ਵੀ ਨਹੀਂ ਕੀਤੀ। ਤੇ ਨਾਲ ਦੇਖੋ ਪੀਰ ਹੋ ਕੇ ਲੜਕੀ ਕੱਢ ਕੇ ਲੈ ਗਿਆ ਹੈ। ਸਗੋਂ ਅੱਜ ਕੱਲ੍ਹ ਰਹਿਮ ਕਰਨ ਦਾ ਜ਼ਮਾਨਾ ਹੀ ਨਹੀਂ।
ਅੱਛਾ, ਇਹ ਤਲਵਾਰ ਰੱਖਦਾ ਹਾਂ, ਇਸ ਨੂੰ ਕੋਈ ਜਣਾ ਚੁੱਕ ਕੇ ਸੱਤ ਹਜ਼ਾਰ ਫੌਜ ਲੈ ਕੇ ਜਾਵੇ, ਉਸ ਦੇ ਮੁਰੀਦਾਂ ਸਣੇ ਫੜ ਕੇ ਲਿਆਓ। ਫਿਰ ਅਸੀਂ ਸ਼ਰਤਾਂ ਮਨਾ ਕੇ ਮਰਜ਼ੀ ਨਾਲ ਹੀ ਛੱਡਾਂਗੇ, ਮਰਜ਼ੀ ਹੈ ਨਜ਼ਰਬੰਦ ਰੱਖਾਂਗੇ। ਇੱਕ ਸਰਦਾਰ ਨੇ ਬੀੜਾ ਚੁੱਕ ਲਿਆ ਅਰ ਅਰਜ਼ ਕੀਤੀ, ਸਰਕਾਰ, ਜੇਕਰ ਮੁਕਾਬਲਾ ਹੋ ਗਿਆ ਤਾਂ ਮਰਨਾ ਪਵੇਗਾ। ਪਾਤਸ਼ਾਹ ਨੇ ਹੁਕਮ ਦਿੱਤਾ, ਹਾਂ ਮਰੋ। ਤਾਂ ਉਹ ਉਮਰਾਵ ਸਰਦਾਰ ਬੜੇ ਜੋਸ਼ ਵਿੱਚ ਆਏ, ਸੱਤ ਹਜ਼ਾਰ ਸੂਰਮਾ ਲੈ ਕੇ ਕੁਝ ਕੁ ਤੋਪਾਂ ਲਈ ਲਾਹੌਰੋਂ ਚੜ੍ਹ ਪਏ। ਲਾਹੌਰ ਦੇ ਸਿੱਖਾਂ ਨੇ ਗੁਰੂ ਜੀ ਨੂੰ ਪੱਤਰਕਾ ਭੇਜੀ। ਜਦ ਗੁਰੂ ਜੀ ਬਾਜ ਲੈ ਕੇ ਸੰਧਿਆ ਨੂੰ ਡੇਰੇ ਆਏ ਤਾਂ ਸਭ ਨੇ ਬਾਜ ਦੀ ਗੱਲ ਤੋਂ ਕੁੜਬਾ ਕੁੜਬੀ ਹੋਣੀ ਸੁਣੀ। ਮਸੰਦ ਲੋਕ ਪਏ ਆਪੋ ਵਿੱਚ ਘੁਰ-ਘੁਰ ਕਰਨ ਕਿ ਪਾਤਸ਼ਾਹ ਨਾਲ ਵਿਗਾੜ ਕੇ ਕੀ ਬਣਾਉਣਗੇ। ਕਈ ਮਸੰਦ ਮਾਤਾ ਦਮੋਦਰੀ ਪਾਸ ਜਾ ਕੇ ਗੱਲਾਂ ਸੁਣਾਉਣ ਲੱਗੇ। ਰਾਤ ਬੀਤੀ। ਅਗਲੇ ਦਿਨ ਗੁਰੂ ਜੀ ਦੀਵਾਨ ਵਿੱਚ ਬੈਠੇ ਸਨ ਤਾਂ ਇੱਕ ਸਿੱਖ ਪੱਤਰਕਾ ਲੈ ਕੇ ਆ ਗਿਆ। ਨਮਸਕਾਰ ਕਰਕੇ ਪੱਤਰਕਾ ਦਿੱਤੀ। ਜਦ ਭਾਈ ਗੁਰਦਾਸ ਜੀ ਨੇ ਪੜ੍ਹੀ ਤਾਂ ਸੰਗਤ ਵੱਲੋਂ ਬੇਨਤੀ ਸੀ ਕਿ ਸੱਚੇ ਪਾਤਸ਼ਾਹ, ਸੱਤ ਹਜ਼ਾਰ ਫੌਜ ਪਾਤਸ਼ਾਹ ਵੱਲੋਂ ਆਪ ਤੇ ਚੜ੍ਹ ਕੇ ਆਈ ਹੈ, ਆਪ ਜੋ ਰਜ਼ਾ ਹੋਵੇ ਸੋ ਕਰੋ। ਗੁਰੂ ਜੀ ਨੇ ਮੋਰਚਾਬੰਦੀ ਕਰਨੀ। ਗੁਰੂ ਜੀ ਨੇ ਸੂਰਮਿਆਂ ਨੂੰ ਹੁਕਮ ਦਿੱਤਾ ਕਿ ਮੋਰਚਾਬੰਦੀ ਕਰੋ। ਪੰਜ ਸੌ ਸੂਰਮਾ ਗੁਰੂ ਜੀ ਨੇ ਇੱਕ ਉੱਚੇ ਜਿਹੇ ਥੇਹ ਉੱਪਰ ਭੇਜ ਦਿੱਤਾ ਕਿ ਇੱਥੇ ਤੁਸਾਂ ਚੁਫੇਰੇ ਮਾਰ ਕਰਨੀ, ਤੁਸਾਂ ਨੇ ਇਸ ਤੋਂ ਹੇਠਾਂ ਨਹੀਂ ਉਤਰਨਾ। ਚੁਫੇਰੇ ਤੋਪਾਂ ਬੀੜ ਦਿਓ ਤੇ ਬੰਦੂਕਾਂ ਤੋਪਾਂ ਦੀ ਮਾਰ ਕਰਨਾ। ਸੂਰਮੇ ਸਭ ਗੁਰੂ ਜੀ ਦੇ ਮੂੰਹ ਵੱਲ ਤੱਕ ਤੱਕ ਕੇ ਬੇਨਤੀ ਕਰਨ ਲੱਗੇ, ਸੱਚੇ ਪਾਤਸ਼ਾਹ, ਆਪ ਨੇ ਹੁਕਮ ਦਿੱਤਾ ਹੈ ਕਿ ਤੋਪਾਂ ਦੀ ਮਾਰ ਕਰਨੀ, ਸੋ ਤੋਪਾਂ ਕਿੱਥੇ ਹਨ? ਦੂਸਰਾ ਤੋਪਾਂ ਦੇ ਫਾਇਰ ਕਿਲ੍ਹੇ ਤੋਂ ਹੀ ਹੋ ਸਕਦਾ ਹੈ। ਉੱਥੇ ਥੇਹ ਤੋਂ ਕੋਈ ਪੁਰਾਣੇ ਵੱਲੇ ਪਏ ਸਨ, ਇੱਟਾਂ ਰੋੜਿਆਂ ਦਾ ਬੇਅੰਤ ਢੇਰ ਸੀ। ਗੁਰੂ ਜੀ ਬੋਲੇ, ਇਹਨਾਂ ਵੱਲਿਆਂ ਨੂੰ ਕੱਢ-ਕੱਢ ਕੇ ਬੀੜ ਦਿਓ ਤੇ ਸਤਿ-ਨਾਮ ਆਖਦੇ-ਆਖਦੇ ਗੋਲਿਆਂ ਦੀ ਥਾਂ ਇੱਟਾਂ, ਬਰੂਦ ਦੀ ਥਾਂ ਮਿੱਟੀ ਭਰ ਕੇ ਤੌੜਾ ਲਾਈ ਜਾਣਾ, ਕਰਤਾਰ ਭਲੀ ਕਰੇਗਾ। ਦੁਸ਼ਮਣ ਨੂੰ ਤੁਹਾਡੇ ਉਦਾਲੇ ਲੋਹੇ ਦਾ ਕਿਲ੍ਹਾ ਬਣਾਇਆ ਹੋਇਆ ਜਾਪੇਗਾ। ਜਿੰਨਾ ਵੀ ਗੋਲਾ ਸਾਹਮਣਿਓਂ ਆਵੇਗਾ, ਲੋਹੇ ਦੀ ਕੰਧ ਨੂੰ ਵੱਜੇਗਾ। ਇਹ ਸੁਣ ਕੇ ਕੁਝ ਕੁ ਸਿੱਖਾਂ ਨੂੰ ਭਰੋਸਾ ਹੋ ਗਿਆ ਤੇ ਬਹੁਤ ਸਾਰੇ ਸੂਰਮੇ ਹਾਸੀ ਸਮਝਣ ਲੱਗੇ। ਉੱਥੋਂ ਹਟ ਕੇ ਗੁਰੂ ਜੀ ਨੇ ਦੂਸਰੇ ਤੀਸਰੇ ਪਾਸੇ ਮੋਰਚਾ ਬੰਨ੍ਹਿਆ। ਭਾਈ ਪ੍ਰਾਣਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਚੌਥੇ ਪਾਸੇ ਜਿੱਧਰ ਸਗੋਂ ਆਪਣਾ ਡੇਰਾ ਹੈ, ਉੱਧਰ ਮੋਰਚਾ ਹੀ ਨਹੀਂ ਬੱਧਾ। ਗੁਰੂ ਜੀ ਹੱਸ ਕੇ ਬੋਲੇ, ਭਾਈ ਪ੍ਰਾਣਾ ਜੀ, ਮੁਗਲਾਂ ਨੂੰ ਰਾਤ ਮਠਿਆਈ ਤਾਂ ਖਾ ਲੈਣ ਦਿਓ, ਜੋ ਉਹਨਾਂ ਦੇ ਭਾਗਾਂ ਦੀ ਬਣੀ ਹੈ, ਉੱਧਰ ਦਾ ਧਿਆਨ ਸਵੇਰੇ ਦਿਆਂਗੇ।
ਗੁਰੂ ਜੀ ਉੱਪਰ ਫੌਜ ਦਾ ਧਾਵਾ ਤੇ ਘੋਰ ਯੁੱਧ, ਟੱਬਰ ਨੂੰ ਬਿਪਤਾ। ਜਦ ਸੰਧਿਆ ਦਾ ਸਮਾਂ ਹੋਣ ਤੇ ਆਇਆ ਤਾਂ ਪਾਤਸ਼ਾਹੀ ਫੌਜ ਨੇ ਗੁਰੂ ਜੀ ਉੱਪਰ ਹੱਲਾ ਕਰ ਦਿੱਤਾ। ਅੱਗੋਂ ਸਿਦਕੀ ਸਿੱਖਾਂ ਨੇ ਗਲੇ ਪੀੜ ਕੇ ਇੱਟਾਂ ਮਿੱਟੀ ਭਰ ਛੱਡੀ ਹੋਈ ਸੀ। ਇੱਕਦਮ ਜਦ ਤੋੜਾ ਲਾਇਆ ਤਾਂ ਤੋਪਾਂ ਦੇ ਫੈਰ ਹੋਏ, ਰੂੰ ਦੇ ਤੂੰਬਿਆਂ ਵਾਂਗ ਦੁਸ਼ਮਣੀ ਫੌਜ ਉੱਡੀ। ਬਾਕੀ ਗੁਰੂ ਜੀ ਦੇ ਸੂਰਮਿਆਂ ਦੇ ਹੌਸਲੇ ਤੇ ਸਿਦਕ ਵਧ ਗਏ। ਤਾੜ-ਤਾੜ ਵਾਲਿਆਂ ਦੀਆਂ ਤੋਪਾਂ ਵਿੱਚੋਂ ਗੋਲੇ ਵੱਜਣ ਲੱਗੇ। ਸ਼ਾਹੀ ਫੌਜ ਹੈਰਾਨ ਹੋ ਗਈ ਕਿ ਇਹ ਅੱਗੋਂ ਹੀ ਤਿਆਰੀ ਹੋਈ ਹੋਈ ਸੀ। ਫੌਜ ਦੇ ਸਰਦਾਰ ਨੇ ਆਪਣੀਆਂ ਤੋਪਾਂ ਦਾ ਬੇਅੰਤ ਜ਼ੋਰ ਲਾਇਆ, ਮਗਰ ਇੰਜ ਪ੍ਰਤੀਤ ਹੋਵੇ ਜਿਸ ਤਰ੍ਹਾਂ ਲੋਹੇ ਦੀ ਕੰਧ ਉੱਤੇ ਗੋਲੇ ਵੱਜਦੇ ਹਨ। ਚਾਰ ਘੜੀਆਂ ਤੋਪਾਂ ਦੀ ਦੋਹਲੀ ਅੱਗ ਵਰਸੀ। ਮੁਗਲਾਂ ਦੇ ਪੈਰ ਉਖੜ ਗਏ ਤੇ ਉੱਪਰੋਂ ਦੀ ਹੋ ਕੇ ਸ਼ਹਿਰ ਨੂੰ ਆਏ। ਗੁਰੂ ਜੀ ਨੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਸਾਡੇ ਘਰਾਂ ਵੱਲ ਜਾਓ, ਸਾਰੇ ਟੱਬਰ ਨੂੰ ਆਖੋ ਕਿ ਕਿਸ ਚੀਜ਼ ਨੂੰ ਸੰਭਾਲਣ ਦੀ ਨਹੀਂ ਕਰਨੀ, ਇੱਕਦਮ ਨਿਕਲ ਕੇ ਰਾਮਸਰ ਨੂੰ ਚੱਲੋ। ਸਿੱਖਾਂ ਨੇ ਉਸੇ ਵਕਤ ਜਾ ਕੇ ਮਾਤਾ ਦਮੋਦਰੀ ਨਾਨਕੀ ਮਰਵਾਹੀ ਨੂੰ ਆਖਿਆ ਅਰ ਨਾਲ ਲੈ ਕੇ ਰਾਮਸਰ ਨੂੰ ਚੱਲ ਪਏ। ਫੌਜ ਨੂੰ ਲੋਹਗੜ੍ਹ ਵੱਲ ਲੜਦਿਆਂ ਪਹਿਰ ਰਾਤ ਚਲੀ ਗਈ। ਜਦ ਰਾਮਸਰ ਪਹੁੰਚ ਕੇ ਪਰਿਵਾਰ ਦੀ ਸੰਭਾਲ ਕੀਤੀ ਤਾਂ ਬੀਬੀ ਵੀਰੋ ਹੈ ਨਾ। ਗੁਰੂ ਜੀ ਨੇ ਉਸੇ ਵਕਤ ਸਿੰਘਾਂ ਪੁਰੋਹਿਤ ਨੂੰ ਤੇ ਇੱਕ ਸਿੱਖ ਹੋਰ ਨਾਲ ਦੇ ਕੇ ਭੇਜਿਆ ਕਿ ਘਰੋਂ ਜਾ ਕੇ ਬੀਬੀ ਨੂੰ ਲੈ ਆਓ। ਆਹ ਲਓ ਸਾਡੇ ਹੱਥ ਦਾ ਸਿਮਰਨਾ, ਇਹ ਨਿਸ਼ਾਨੀ ਦੇ ਦੇਣੀ। ਦੋਨੋਂ ਸੂਰਮੇ ਘੋੜੇ ਦੁੜਾ ਕੇ ਮਹਿਲਾਂ ਨੂੰ ਪਹੁੰਚੇ। ਅੱਗੇ ਬੀਬੀ ਨੇ ਅੰਦਰੋਂ ਬੂਹਾ ਬੰਦ ਕੀਤਾ ਹੋਇਆ ਸੀ। ਜਿਸ ਪਾਸੇ ਮਠਿਆਈ ਦਾ ਕੋਠਾ ਤੇ ਅਸਬਾਬ ਸੀ, ਉਸ ਪਾਸੇ ਦੁਸ਼ਮਣ ਖੂਬ ਖੂਬ ਹੋ ਕੇ ਲੁੱਟ ਪਾ ਰਹੇ ਸਨ। ਸਿੱਖਾਂ ਪੁਰੋਹਿਤਾਂ ਨੇ ਬੀਬੀ ਨੂੰ ਆਵਾਜ਼ ਦਿੱਤੀ, ਨਾਲ ਹੀ ਝਰਨੇ ਥਾਣੀ ਸਿਮਰਨਾ ਸੁੱਟਿਆ। ਬੀਬੀ ਨੇ ਨਿਸ਼ਾਨੀ ਦੇਖ ਕੇ ਬੂਹਾ ਖੋਲ੍ਹ ਲਿਆ। ਸਿੰਘਾਂ ਜੀ ਨੇ ਘੋੜੇ ਤੇ ਚੜ੍ਹਾ ਕੇ ਛੂਟ ਕੀਤੀ। ਬੀਬੀ ਦੇ ਪੈਰਾਂ ਦੀਆਂ ਪੰਜੇਬਾਂ ਛਣਕੀਆਂ ਤਾਂ ਦੁਸ਼ਮਣ ਨੇ ਹੱਲਾ ਕੀਤਾ। ਦੋਨੋਂ ਸੂਰਮੇ ਬਹਾਦਰੀ ਨਾਲ ਲੜ ਕੇ ਨਿਕਲ ਗਏ। ਰਾਮਸਰ ਜਾ ਪਹੁੰਚੇ। ਮੁਗਲਾਂ ਨੇ ਰੱਜ-ਰੱਜ ਕੇ ਖੁਸ਼ੀ ਮਨਾਈ। ਸਭ ਮਾਲ ਮਤਾ ਦਿਲ ਖੋਲ੍ਹ ਕੇ ਲੁੱਟਿਆ। ਰੱਜ-ਰੱਜ ਕੇ ਮਠਿਆਈ ਖਾਧੀ। ਰਾਤ ਅੱਧੀ ਬੀਤ ਗਈ, ਮਗਰ ਚੁਕੰਨੇ ਰਹੇ, ਕਿਧਰੇ ਚੁੱਪ ਕੀਤੇ ਸਿੱਖ ਨਾ ਆਣ ਪੈਣ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋਵੇ ਤਾਂ ਮਾਫ਼ ਕਰਨਾ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।